ਜਿਹੜੀ ਹੈਗੀ ਆ ਆਦਮੀ ਲਈ ਬੜੀ ਜ਼ਰੂਰੀ ਹੈ ਔਰ ਆਕਸੀਜਨ ਸਾਨੂੰ ਕਿੱਥੋਂ ਮਿਲਦੀ ਹੈ? ਰੁੱਖਾਂ ਤੋਂ। ਅਗਰ ਸਾਡੇ ਰੁੱਖ ਹੋਣਗੇ ਤਾਂ ਸਾਨੂੰ ਆਕਸੀਜਨ ਮਿਲੇਗੀ, ਕਿਉਂਕਿ ਆਕਸੀਜਨ ਦੇ ਨਾਲ ਹੀ ਚਾਹੇ ਜੀਵ ਜੰਤੂ ਹੈ, ਚਾਹੇ ਕੋਈ ਵੀ ਹੈ, ਉਹਨਾਂ ਨੂੰ ਬਹੁਤ ਜ਼ਰੂਰੀ ਹੈ। ਅਤੇ ਇਸੇ ਹੀ ਵਿਸ਼ੇ 'ਤੇ ਅਸੀਂ ਗੱਲ ਕਰ ਰਹੇ ਹਾਂ, ਕਿਉਂਕਿ ਜਿਸ ਤਰ੍ਹਾਂ ਵਾਤਾਵਰਨ ਪ੍ਰੇਮੀਆਂ ਵੱਲੋਂ ਦੱਸਿਆ ਜਾਂਦਾ ਕਿ ਇਹ ਜਿਹੜਾ ਮਹੀਨਾ ਹੈਗਾ ਇਹ ਪੌਦੇ ਲਗਾਉਣ ਦਾ ਹੁੰਦਾ ਔਰ ਇਹ ਇਸ ਮਹੀਨੇ ਦੇ ਵਿੱਚ ਜਿਹੜੇ ਪੌਦੇ ਨੇ ਉਹ ਅਗਰ ਕਿਸੇ ਵੀ ਕਿਸਮ ਦੇ ਲਗਾਏ ਜਾਣ, ਚਾਹੇ ਉਹ ਫਲਦਾਰ ਹੋਣ, ਛਾਂਦਾਰ ਹੋਣ, ਤਾਂ ਉਹ ਬੜੇ ਪ੍ਰਫੁੱਲਤ ਹੁੰਦੇ ਆ। ਅਤੇ ਸਾਡੇ ਨਾਲ ਅੱਜ ਮੌਜੂਦ ਨੇ ਜੀ ਦਲਜੀਤ ਸਿੰਘ ਕੋਹਲੀ ਜੀ, ਜੋ ਕਿ ਵਾਤਾਵਰਨ ਪ੍ਰੇਮੀ ਨੇ, ਔਰ ਆਪਾਂ ਉਹਨਾਂ ਨਾਲ ਹੀ ਗੱਲ ਕਰਦੇ ਹਾਂ ਇਸ ਵਿਸ਼ੇ 'ਤੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਮੇਰਾ ਸਾਰੇ ਸੁਣਨ ਵਾਲੇ ਦਰਸ਼ਕਾਂ ਨੂੰ ਦੇਸ਼ ਵਿਦੇਸ਼ ਦੇ ਵਿੱਚ। ਵਾਤਾਵਰਨ ਜਿਹੜਾ ਉਹ ਸਾਡਾ ਬੜਾ ਇੱਕ ਕੁਦਰਤ ਦੀ ਜਿਹੜੀ ਕਾਇਨਾਤ ਆ, ਅਤੇ ਵਾਤਾਵਰਨ ਇਹ ਸਾਡੇ ਵਾਸਤੇ, ਇਨਸਾਨੀ ਜ਼ਿੰਦਗੀਆਂ ਦੇ ਵਾਸਤੇ ਬਹੁਤ ਬੇਸ਼ਕੀਮਤੀ ਕਿ ਇਹਨੂੰ ਸੰਭਾਲ ਕੇ ਰੱਖਣਾ ਸਾਡਾ ਪਰਮ ਧਰਮ ਹੋਣਾ ਚਾਹੀਦਾ। ਅੱਜ ਆਪਣਾ ਸਰਦਾਰ ਸੁਖਵਿੰਦਰ ਸਿੰਘ ਜੀ ਤੁਸੀਂ ਆਏ ਹੋ ਅਤੇ ਜੁਲਾਈ ਦਾ ਚੜ੍ਹਦਾ ਮਹੀਨਾ ਹੈ ਔਰ ਇਹ ਦੋ ਮਹੀਨੇ ਲਗਾਤਾਰ ਬਾਰਿਸ਼ਾਂ ਹੋਣੀਆਂ। ਮੈਂ ਸਾਰੇ ਤੁਹਾਡੇ ਸਰੋਤਿਆਂ ਨੂੰ ਇਹ ਸੱਦਾ ਦਿੰਦਾ ਕਿ ਆਪਾਂ ਆਓ ਰਲ ਮਿਲ ਕੇ ਸਾਰੇ ਵੱਧ ਤੋਂ ਵੱਧ ਪੌਦੇ ਇਸ ਮੌਕੇ ਲਾਈਏ ਅਤੇ ਆਪਣੀ ਇਸ ਕੁਦਰਤ ਨੂੰ ਹੋਰ ਖੂਬਸੂਰਤ ਬਣਾਈਏ, ਆਪਣੀ ਇਸ ਧਰਤੀ ਨੂੰ ਇੰਨੇ ਬੂਟੇ ਲਾਈਏ, ਬੂਟਿਆਂ ਦੇ ਨਾਲ ਸ਼ਿੰਗਾਰ ਦਈਏ। ਜਿਵੇਂ ਵਿਆਹ ਦੇ ਵੇਲੇ ਦੁਲਹਨ ਨੂੰ ਸ਼ਿੰਗਾਰਿਆ ਜਾਂਦਾ, ਇਹ ਹੁਣ ਸਮਾਂ ਜਿਹੜੇ ਦੋ ਮਹੀਨੇ ਆ ਜਦੋਂ ਬਾਰਿਸ਼ਾਂ ਹੋਣੀਆਂ ਨੇ, ਆਪਣੀ ਧਰਤੀ ਨੂੰ ਬੂਟਿਆਂ ਦੇ ਨਾਲ ਸ਼ਿੰਗਾਰ ਦਈਏ, ਹਰਿਆਵਲ ਹੀ ਹਰਿਆਵਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਸਾਹਮਣੇ ਆਵੇ। ਅਤੇ ਮੈਂ ਇਹ ਲੋਚਦਾ ਤੁਹਾਡੇ ਦਰਸ਼ਕਾਂ ਤੋਂ।
ਕੋਹਲੀ ਸਾਹਿਬ, ਸਭ ਤੋਂ ਪਹਿਲੇ ਅਸੀਂ ਗੱਲ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਇਹ ਜਿਹੜਾ ਮਹੀਨਾ ਹੈਗਾ ਇਹ ਇੱਕ ਰੁੱਖ ਲਗਾਉਣ ਦਾ ਵਾ। ਅਗਰ ਬਹੁਤ ਸਾਰੇ ਲੋਕਾਂ ਨੂੰ ਤਾਂ ਪਤਾ ਕਿ ਅਸੀਂ ਰੁੱਖ ਕਿਸ ਤਰ੍ਹਾਂ ਲਗਾਉਂਦੇ ਹਾਂ, ਹੈ ਨਾ, ਉਹ ਉਹਦੀ ਵਿਧੀ ਕੀ ਹੈ, ਹਰ ਚੀਜ਼ ਦੀ ਕਹਿੰਦੇ ਨੇ ਕਿ ਵਿਧੀ ਹੈਗੀ ਹੈ। ਤੁਸੀਂ ਦਰਸ਼ਕਾਂ ਨੂੰ ਸਭ ਤੋਂ ਪਹਿਲੇ ਦੱਸੋ ਕਿ ਇੱਕ ਪੌਦਾ ਲਗਾਉਣ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਕੀ ਕਰਨਾ ਚਾਹੀਦਾ?
ਸਭ ਤੋਂ ਪਹਿਲਾਂ ਜੀ ਸਾਨੂੰ ਜਿਹੜੀ ਜਿੱਥੇ ਵੀ ਅਸੀਂ ਪੌਦਾ ਲਾਉਣਾ, ਉੱਥੇ ਇੱਕ ਜਿੱਥੇ ਪੌਦੇ ਲਾਉਣੇ ਜ਼ਿਆਦਾ, ਇੱਕ ਪੌਦਾ ਲਾਉਣਾ ਤਾਂ ਉਹ ਹੋਰ ਗੱਲ ਹੈ, ਜੇ ਪੌਦੇ ਜ਼ਿਆਦਾ ਲਾਉਣੇ ਆ ਸਭ ਤੋਂ ਪਹਿਲਾਂ ਉੱਥੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਅਤੇ ਨਾਲ ਦੀ ਨਾਲ ਉਸ ਏਰੀਏ ਦੀ ਜਿਹੜੀ ਆ ਚੌਗਿਰਦੇ 'ਚ ਵਾੜ ਹੋਣੀ ਚਾਹੀਦੀ। ਜੇ ਇਕੱਲਾ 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 ਪੌਦੇ ਲਾਉਣੇ ਤਾਂ ਫਿਰ ਸਾਨੂੰ ਟਰੀ ਗਾਰਡਸ ਜਿਹੜੇ ਆ ਉਹ ਵਰਤਣੇ ਚਾਹੀਦੇ ਜਦੋਂ ਸੈਪਲਿੰਗ ਜਿਹੜੀ ਅਸੀਂ ਜਦੋਂ ਲਾਉਂਦੇ ਹਾਂ।
ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆ ਕਿ ਜਦੋਂ ਅਸੀਂ ਮੰਨ ਲਓ ਇੱਕ ਜਾਂ ਦੋ ਦਿਨ ਪਛੜ ਕੇ ਪੌਦੇ ਜਦੋਂ ਲਾਉਣੇ ਆ, ਉਸ ਤੋਂ ਪਹਿਲਾਂ ਜਿਹੜੀ ਸਾਡੇ ਪਿਟਸ ਆ ਉਹ ਤਿਆਰ ਕਰ ਲਏ ਜਾਣ। ਲਗਭਗ ਇੱਕ ਪੌਦੇ ਦੇ ਵਾਸਤੇ ਡੇਢ ਕੁ ਫੁੱਟ ਡਾਏ ਦਾ ਜਿਹੜਾ ਚੌੜਾਈ ਦੇ ਵਿੱਚ ਉਹ ਜਿਹੜਾ ਟੋਇਆ ਪੱਟ ਲਿਆ ਜਾਵੇ ਘੱਟੋ ਘੱਟ, ਅਤੇ ਮੈਂ ਸਮਝਦਾ ਉਹ ਬਿਹਤਰ ਆ। ਅਤੇ ਉਹਦੀ ਡੂੰਘਾਈ ਜਿਹੜੀ ਹੈ ਲਗਭਗ ਫੁੱਟ, ਸਵਾ ਫੁੱਟ ਜਾਂ ਡੇਢ ਫੁੱਟ ਤੱਕ ਅਸੀਂ ਰੱਖ ਲਈਏ, ਉਹਨੂੰ ਟਰੀਟ ਕਰ ਲਈਏ। ਉਹਦੇ ਵਿੱਚ ਜਿਹੜੀ ਆ ਰੂੜੀ, ਗੋਹੇ ਦੀ ਖਾਦ, ਜਿਹੜੀ ਸਾਡੀ ਜਿਹੜੀ ਵਰਮੀ ਕੰਪੋਸਟ ਦੀ ਖਾਦ ਮਿਕਸ ਕਰਕੇ, ਮਿੱਟੀ ਮਿਕਸ ਕਰਕੇ ਇੱਕ ਚੰਗੀ ਤਰ੍ਹਾਂ ਜਿਹੜਾ ਉਹਨੂੰ ਤਿਆਰ ਕਰ ਲੈਣਾ ਚਾਹੀਦਾ। ਅਤੇ ਮੈਂ ਇਹ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਉਹਨੂੰ ਪਹਿਲੋਂ ਇਹ ਇਹ ਚੀਜ਼ਾਂ ਪਾਉਣ ਤੋਂ ਪਹਿਲਾਂ ਜੇ ਪਾਣੀ ਇੱਕ ਵਾਰੀ ਚੰਗੀ ਤਰ੍ਹਾਂ ਠੰਡਾ ਕਰ ਲਿਆ ਜਾਵੇ ਟੋਇਆ ਤਾਂ ਬਹੁਤ ਵਧੀਆ। ਵੈਸੇ ਹੁਣ ਬਾਰਿਸ਼ਾਂ ਸ਼ੁਰੂ ਹੋ ਗਈਆਂ ਅਤੇ ਉਹਨੂੰ ਅਸੀਂ ਐਟ ਰੈਂਡਮ ਟੋਇਆ ਪੱਟ ਕੇ ਵੀ ਅਸੀਂ ਜਿਹੜਾ ਉਹਨੂੰ ਇਹ ਬੂਟੇ ਅਸੀਂ ਲਗਾ ਸਕਦੇ ਹਾਂ। ਅਤੇ ਬੂਟਿਆਂ ਦਾ ਸਾਈਜ਼, ਸੈਪਲਿੰਗ ਦਾ ਸਾਈਜ਼ ਮੈਂ ਸਮਝਦਾ ਵੀ ਲਗਭਗ ਸਾਨੂੰ ਸੈਪਲਿੰਗ ਲਾਉਣੀ ਚਾਹੀਦੀ ਜਿਹੜੀ ਤਿੰਨ ਫੁੱਟ ਤੋਂ ਢਾਈ ਫੁੱਟ ਤੋਂ ਲੈ ਕੇ ਅਤੇ ਸਾਢੇ ਚਾਰ ਪੰਜ ਫੁੱਟ ਤੱਕ ਦੀ ਜਿਹੜੀ ਸੈਪਲਿੰਗ ਤਿਆਰ ਹੋਵੇ, ਉਹ ਬੂਟੇ ਸਾਨੂੰ ਜਿਹੜੇ ਲਾਉਣੇ ਚਾਹੀਦੇ ਆ। ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਜੇ ਪੰਜਾਬ 'ਚ ਬੂਟੇ ਲਾਉਣੇ ਆ ਤਾਂ ਉਹ ਸਪੀਸੀਜ਼ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਪ੍ਰਚਲਿਤ ਨੇ, ਸਾਨੂੰ ਉਹੀ ਜ਼ਿਆਦਾ ਲਾਉਣੀਆਂ ਚਾਹੀਦੀਆਂ।
ਜਿਸ ਤਰ੍ਹਾਂ ਕਿ ਕਹਿੰਦੇ ਨੇ ਕਿ ਹਰ ਅੱਜ ਕੱਲ੍ਹ ਜੋ ਟਰੈਂਡ ਚੱਲਿਆ ਕਿ ਅਗਰ ਤੁਸੀਂ ਫਸਲ ਵੀ ਉਗਾਉਣੀ ਹੈ ਤਾਂ ਕੁਛ ਨਾ ਕੁਛ ਉਹਦੇ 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 ਵਾਸਤੇ ਕੋਈ ਦਵਾਈ ਜਾਂ ਕੁਛ ਪਾਉਣੀ ਪੈਂਦੀ ਹੈ। ਕਿ ਅਗਰ ਅਸੀਂ ਪੌਦੇ ਲਗਾਉਂਦੇ ਹਾਂ, ਇੱਕ ਤਾਂ ਉਹਨੂੰ ਪਾਣੀ ਜਿਹੜਾ ਹੈਗਾ ਕਿੰਨਾ ਕੁ ਦੇਣਾ ਚਾਹੀਦਾ, ਕਿਉਂਕਿ ਕਈ ਲੋਕ ਸਵੇਰੇ ਔਰ ਸ਼ਾਮ ਵੀ ਦਿੰਦੇ ਆ, ਜਿਹਦੇ ਨਾਲ ਕਈ ਵਾਰੀ ਜਿਹੜੇ ਹੈਗੇ ਬੂਟੇ ਗਲ ਵੀ ਜਾਂਦੇ ਆ। ਇਸ ਬਾਰੇ ਵੀ ਥੋੜ੍ਹਾ ਜਿਹਾ ਦੱਸੋ ਕਿ ਕਿਸ ਤਰ੍ਹਾਂ ਉਸ ਬੂਟੇ ਨੂੰ, ਉਸ ਪੌਦੇ ਨੂੰ ਵਧਾਉਣ ਵਾਸਤੇ ਜਿਹੜੀ ਹੈਗੀ ਹੈ ਉਹਨਾਂ ਨੂੰ ਜਾਣਕਾਰੀ ਜਿਹੜੀ ਹੈਗੀ ਹੈ ਹੋਣੀ ਚਾਹੀਦੀ ਹੈ।
ਦੇਖੋ, ਜਿਹੜੀ ਪੈਸਟੀਸਾਈਡ ਦੀ ਜਾਂ ਕਿਸੇ ਦਵਾਈ ਵਗੈਰਾ ਦੀ ਤੁਸੀਂ ਗੱਲ ਕੀਤੀ, ਮੈਂ ਸਮਝਦਾ ਵੀ ਜਿਹੜਾ ਆਹ ਮੌਸਮ ਆ ਇਹਦੇ ਵਿੱਚ ਕੋਈ ਬਹੁਤੀ ਜ਼ਰੂਰਤ ਨਹੀਂ। ਜਿਹੜੀ ਪਾਣੀ ਦੀ ਮਿਕਦਾਰ ਸਵੇਰੇ ਦੇਣਾ, ਸ਼ਾਮ ਨੂੰ ਦੇਣਾ ਜਿਹੜਾ ਤੁਸੀਂ ਕਹਿ ਰਹੇ ਹੋ, ਮੈਂ ਸਮਝ ਨਹੀਂ। ਪਾਣੀ ਸਾਨੂੰ ਜਿਵੇਂ ਹੁਣ ਅੱਜ ਕੱਲ੍ਹ ਬਾਰਿਸ਼ ਹੈ, ਇਹਦੇ ਵਿੱਚ ਤਾਂ ਜਿੰਨੀ ਕੁ ਬਾਰਿਸ਼ ਹੁੰਦੀ ਆ ਮੈਂ ਸਮਝਦਾ ਵੀ ਉਹ ਕਾਫੀ ਹੁੰਦੀ ਹੈ। ਦੋ ਚਾਰ ਦਿਨ ਜੇ ਨਾ ਵੀ ਮੁੜ ਕੇ ਪਾਣੀ ਦਿੱਤਾ ਜਾਵੇ। ਨਵੀਂ ਸੈਪਲਿੰਗ ਨੂੰ ਜਦੋਂ ਅਸੀਂ ਲਾਉਂਦੇ ਹਾਂ, ਉਹਨੂੰ ਲਗਭਗ ਡੇਲੀ ਜਿਹੜਾ ਜੇ ਮੌਸਮ ਖੁਸ਼ਕ ਹੈ ਤਾਂ ਡੇਲੀ ਪਾਣੀ ਦੇਣਾ ਚਾਹੀਦਾ, ਨਹੀਂ ਤਾਂ ਅਲਟਰਨੇਟ ਡੇ ਦੇਣਾ ਬਹੁਤ ਜ਼ਰੂਰੀ ਹੈ ਪਾਣੀ ਨੂੰ ਦੇਣਾ। ਅਤੇ ਦਵਾਈਆਂ ਦੀ ਜਿਹੜੀ ਜ਼ਰੂਰਤ ਬਹੁਤ ਘੱਟ ਪੈਂਦੀ ਆ। ਰੱਬ ਨਾ ਕਰੇ ਵੀ ਕਿਸੇ ਵੀ ਕਾਰਨ ਕਰਕੇ ਸਾਨੂੰ ਜੇ ਕੋਈ ਸਾਡਾ ਸੈਪਲਿੰਗ ਜਿਹੜੀ ਨਵੀਂ ਲਾਈ ਹੈ ਜਾਂ ਪੌਦਾ ਜਿਹੜਾ ਅਸੀਂ ਲਾਉਂਦੇ ਹਾਂ ਉਹਨੂੰ ਕੁਛ ਹੋਇਆ ਹੋਵੇ ਤਾਂ ਪੱਤਿਆਂ ਤੋਂ ਸਾਨੂੰ ਪਤਾ ਲੱਗ ਜਾਂਦਾ, ਅਤੇ ਉਸ ਹਿਸਾਬ ਦੇ ਨਾਲ ਅਕੋਰਡਿੰਗਲੀ ਜੇ ਥੋੜ੍ਹੀ ਉਹਦੀ ਫਿਰ ਮੈਡੀਸਨ ਜਿਹੜੀ ਅਸੀਂ ਯੂਜ਼ ਕਰ ਸਕਦੇ। ਵੈਸੇ ਮੈਡੀਸਨ ਘੱਟ ਤੋਂ ਘੱਟ ਉਹਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਜਿੰਨੀ ਵੀ ਘੱਟ ਹੋ ਸਕੇ।
ਲਾਸਟ ਟਾਈਮ ਅਸੀਂ ਦੇਖਿਆ ਜੀ ਕਿ ਬ- ਬਹੁਤ ਸਾਰੇ ਰੁੱਖ ਜਿਹੜੇ ਨੇ ਉਹ ਕੱਟੇ ਵੀ ਗਏ ਸੀ, ਜਿਹਦੇ ਨਾਲ ਕਿ ਕਹਿੰਦੇ ਨੇ ਕਿ ਆਕਸੀਜਨ 'ਤੇ ਫਰਕ ਤਾਂ ਪੈਣਾ ਹੀ ਹੈ। ਅਤੇ ਅਸੀਂ ਜਿਸ ਦੇਖਦੇ ਹਾਂ ਕਿ ਬਹੁਤ ਸਾਰੀ ਟਰੈਫਿਕ ਵੀ ਹੁੰਦੀ ਹੈ ਔਰ ਜਿਹੜਾ ਉਹਦੇ ਨਾਲ ਪੋਲੂਸ਼ਨ ਹੈ ਉਹ ਵੀ ਬਹੁਤ ਜ਼ਿਆਦਾ ਹੁੰਦਾ। ਤੁਹਾਨੂੰ ਕੀ ਲੱਗਦਾ ਕਿ ਅਗਰ ਵੱਧ ਤੋਂ ਵੱਧ ਜਿਹੜੇ ਗਰੀਨਰੀ ਹੋਵੇ, ਬੂਟੇ ਲਾਏ ਜਾਣ, ਤਾਂ ਅਸੀਂ ਕਿੰਨੀਆਂ ਕੁ ਬਿਮਾਰੀਆਂ ਤੋਂ ਬਚ ਸਕਦੇ ਹਾਂ?
ਦੇਖੋ ਜੀ, ਆਪਣਾ ਇੱਕ ਇਨਸਾਨ ਜਿਹੜਾ ਇੱਕ ਇੰਡੀਵਿਜੂਅਲ ਹੈ, ਉਹ ਦਿਨ ਦੇ ਵਿੱਚ ਜਿਹੜੀ ਇਹ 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 ਤਾਂ ਸਾਰਿਆਂ ਨੂੰ ਹੀ ਪਤਾ ਵੀ ਜਿਹੜੇ ਇਹ ਦਰ ਪੌਦੇ ਨੇ, ਇਹ ਆਕਸੀਜਨ ਦੀਆਂ ਫੈਕਟਰੀਆਂ ਨੇ, ਜਿੱਥੇ ਪੰਛੀਆਂ ਵਾਸਤੇ ਰੈਣ ਬਸੇਰਾ, ਇਹ ਮੈਡੀਸਨਲ ਪਲਾਂਟਸ ਵੀ ਅਸੀਂ ਵਰਤਦੇ ਹਾਂ। ਮੋਟੇ ਤੌਰ 'ਤੇ ਜਿਹੜੀ ਆਕਸੀਜਨ ਜਿਹੜੀ ਆ, ਉਹ ਸਾਨੂੰ ਪੌਦਿਆਂ ਤੋਂ ਹੀ ਮਿਲਦੀ ਹੈ। ਤੁਸੀਂ ਦੇਖਿਆ ਕਰੋਨਾ ਦਾ ਸਮਾਂ ਸੀਗਾ ਅਤੇ ਉਦੋਂ ਕਿੰਨੀ ਦਿੱਕਤ ਆਈ, ਆਕਸੀਜਨ ਦੇ ਜਿਹੜੇ ਸਿਲੰਡਰ ਨਹੀਂ ਸੀ ਮਿਲਦੇ। ਇੱਕ ਇਨਸਾਨ ਨੂੰ ਇੱਕ ਦਿਨ ਦੇ ਵਿੱਚ ਤਿੰਨ ਸਿਲੰਡਰ ਦੀ ਜ਼ਰੂਰਤ ਪੈਂਦੀ, ਤਿੰਨ ਸਿਲੰਡਰਾਂ ਦੇ ਬਰਾਬਰ ਅਸੀਂ ਆਕਸੀਜਨ ਇਸ ਆਪਣੇ ਵਾਤਾਵਰਨ ਦੇ ਵਿੱਚੋਂ ਗ੍ਰਹਿਣ ਕਰਦੇ ਹਾਂ। ਮੈਂ ਸਮਝਦਾ ਕਿ ਬੂਟਿਆਂ ਦੀ ਬਹੁਤਾਤ ਆ ਜਿਹੜੀ, ਹੁਣ ਜੇ ਤਿੰਨ ਸਿਲੰਡਰ ਦੀ ਅਸੀਂ ਗੱਲ ਕਰ ਰਹੇ ਹਾਂ ਅਤੇ ਜਿਹੜਾ ਮੈਨ ਮੇਡ ਸਿਲੰ ਜਿਹੜੇ ਸਾਡੇ ਫਿਲ ਜਿਹੜੇ ਕਮਰਸ਼ੀਅਲ ਸਿਲੰਡਰ ਆ, ਉਹ ਲਗਭਗ ਸੱਤ ਕੁ ਸੌ ਰੁਪਈਆ ਕੋਸਟ ਕਰਦਾ। ਇੱਕ ਬੰਦਾ ਦਿਹਾੜੀ ਦੇ ਵਿੱਚ ਇੱਕੀ ਸੌ ਬਾਈ ਸੌ ਰੁਪਈਏ ਦੀ ਆਕਸੀਜਨ ਉਹ ਅਸੀਂ ਲੈ ਰਹੇ ਹਾਂ ਅਤੇ ਇਹ ਜਿਹੜੇ ਦਰੱਖਤ ਆ, ਸਾਨੂੰ ਇਹ ਫਰੀ ਦਿੰਦੇ ਆ, ਫਰੀ ਆਫ ਕੋਸਟ। ਪਰਮਾਤਮਾ ਨੇ ਇੱਕ ਵਿਧੀ ਸਾਨੂੰ ਦਿੱਤੀ ਹੈ ਵੀ ਉਹ ਆਕਸੀਜਨ ਸਾਨੂੰ ਮਿਲ ਰਹੀ। ਇਸ ਵਾਸਤੇ ਵੱਧ ਤੋਂ ਵੱਧ ਸਾਨੂੰ ਬੂਟੇ ਲਾਉਣੇ ਚਾਹੀਦੇ ਆ। ਇੱਕ ਦਿਨ ਦੇ ਵਿੱਚ ਜੇ ਇੱਕੀ ਸੌ ਰੁਪਈਆ ਅਤੇ ਇੱਕ ਮਹੀਨੇ ਦੇ ਵਿੱਚ ਤੁਸੀਂ ਲਾ ਲਓ ਵੀ ਲਗਭਗ ਕਿੰਨੇ ਰੁਪਈਏ ਬਣ ਜਾਂਦੇ ਆ, ਬਹੁਤ ਵੱਡੀ ਗਿਣਤੀ ਹੈ। ਅਤੇ ਐਵਰੇਜ ਏਜ ਇਨਸਾਨ ਦੀ ਜਿਹੜੀ ਹੈਗੀ ਆ, ਇੱਕ ਇੰਡੀਵਿਜੂਅਲ ਦੀ, ਅਸੀਂ ਹਿੰਦੁਸਤਾਨ ਦੇ ਵਿੱਚ ਹੁਣ ਸੱਤਰ ਪਝੱਤਰ ਸਾਲ ਜਾਂ ਅੱਸੀ ਸਾਲ ਤੱਕ ਗਿਣਦੇ ਹਾਂ। ਇੰਨਾ ਲੰਮਾ ਸਮਾਂ ਅਸੀਂ ਇਹ ਇਸ ਵਾਤਾਵਰਨ 'ਚੋਂ ਆਕਸੀਜਨ ਲੈਣੀ ਹੈ। ਇਸ ਵਾਸਤੇ ਵੀ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ, ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਜਿਹੜੇ ਵਡੇਰੇ ਜਿਹੜੇ ਆ ਉਹਨਾਂ ਦੇ ਵਾਸਤੇ ਵੱਧ ਤੋਂ ਵੱਧ ਸਾਨੂੰ ਇਹ ਜਿਹੜੇ ਆ ਬੂਟੇ ਲਾਉਣੇ ਚਾਹੀਦੇ ਆ। ਹੁਣ ਜਿਹੜੀ ਇਹਨਾਂ ਦੀ ਕਟਾਈ ਦੀ ਤੁਸੀਂ ਗੱਲ ਕੀਤੀ ਆ, ਕਟਾਈ ਸੁਭਾਵਿਕ ਹੈ। ਇਨਫਰਾਸਟਰਕਚਰ ਡਿਵੈਲਪਮੈਂਟ ਹੋਣੀ ਹੈ, ਇੰਡਸਟਰੀਲਾਈਜੇਸ਼ਨ ਹੋਣੀ ਹੈ, ਅਰਬਨਾਈਜੇਸ਼ਨ ਹੋਣੀ ਆ, ਅਤੇ ਉੱਥੇ ਸਾਨੂੰ ਦਰੱਖਤਾਂ ਨੂੰ ਕੱਟਣ ਦੀ ਜ਼ਰੂਰਤ ਪੈਂਦੀ ਹੈ। ਪਰ ਇਹ ਬਾਈ ਲਾਜ਼ ਨੇ ਸਰਕਾਰ ਦੇ ਕਿ ਜਦੋਂ ਕਿਸੇ ਵੀ ਡਿਵੈਲਪਮੈਂਟ ਦੇ ਵਾਸਤੇ ਕਿਸੇ ਵੀ ਕਾਰਨ ਅਸੀਂ ਜੇ ਇੱਕ ਦਰੱਖਤ ਪੁਰਾਣਾ ਕੱਟਦੇ ਹਾਂ ਤਾਂ ਉਹਦੀ ਥਾਂ 'ਤੇ ਅਸੀਂ ਦਸ ਦਸ ਬੂਟੇ ਨਵੇਂ ਲਾਉਣੇ ਹੁੰਦੇ। ਅਤੇ ਮੈਂ ਸਮਝਦਾ ਵੀ ਜੰਗਲਾਤ ਡਿਪਾਰਟਮੈਂਟ ਜਾਂ ਜਿਹੜੇ ਵੀ ਕੰਸਰਨ ਡਿਪਾਰਟਮੈਂਟਸ ਆ, ਉਹ ਲਾਉਂਦੇ, ਉਹਨਾਂ ਨੂੰ ਲਾਉਣੇ ਬਣਦੇ, ਲਾਉਂਦੇ ਹੋਣਗੇ। ਥੋੜ੍ਹੀ ਜਿਹੀ ਘਾਟ ਬਹੁਤ ਆ ਗਈ ਆ, ਇਹ ਕਿਸ ਪੱਧਰ 'ਤੇ ਆਈ ਆ, ਇਹ ਸਾਡੇ ਬੜਾ ਵੱਡਾ ਇੱਕ ਮੈਂ ਦਰਸ਼ਕਾਂ ਵਾਸਤੇ ਇੱਕ ਸਵਾਲ ਛੱਡਦਾ ਜਾਂ ਆਪਣੇ ਆਪ ਵਾਸਤੇ ਅਸੀਂ ਸਾਰੇ ਸਵੈ ਪੜਚੋਲ ਕਰੀਏ ਕਿ ਅੱਜ ਧਰਤੀ ਦੇ ਉੱਤੇ ਜਿਹੜਾ ਗ੍ਰੀਨ ਕਵਰ ਸੀਗਾ, ਉਹ ਜਿਹੜਾ W H O, U N O ਦੀ ਜਿਹੜੀ ਮਾਪਦੰਡ ਨੇ, ਉਹ ਲਗਭਗ ਜਿਹੜਾ ਵਾ ਪੈਂਤੀ ਪਰਸੈਂਟ ਪਲੱਸ ਮਾਈਨਸ ਚਾਹੀਦਾ ਗ੍ਰੀਨ ਕਵਰ ਧਰਤੀ 'ਤੇ। ਅਤੇ ਜੇ ਅੱਜ ਆਪਾਂ ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ 'ਚ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਹੋ, ਅੰਮ੍ਰਿਤਸਰ ਦੀ ਗੱਲ ਕਰੋ, ਹਿੰਦੁਸਤਾਨ ਦੀ ਗੱਲ ਕਰੋ, ਅਤੇ ਇਹ ਜਿਹੜਾ ਗ੍ਰੀਨ ਕਵਰ ਆ ਧਰਤੀ ਦੇ ਉੱਤੇ, ਉਹ ਲਗਭਗ ਚਾਰ ਚਾਰ ਸਾਢੇ ਤਿੰਨ ਪਰਸੈਂਟ ਤੋਂ ਲੈ ਕੇ ਛੇ ਪਰਸੈਂਟ ਤੱਕ ਵੇਰੀ ਕਰਦਾ। ਬਹੁਤ ਵੱਡਾ ਪਾੜਾ ਪੈ ਗਿਆ। ਇਹਦੇ ਵਾਸਤੇ ਜਿਹੜੇ ਕੋਈ ਵੀ ਜ਼ਿੰਮੇਵਾਰ, ਅਸੀਂ ਮੈਂ ਤਾਂ ਸਮਝਦਾ ਵੀ ਇਨਸਾਨ ਖੁਦ ਜ਼ਿੰਮੇਵਾਰ। ਜੇ ਮੈਂ ਹੁਣ ਫੋਰੈਸਟ ਡਿਪਾਰਟਮੈਂਟ ਨੂੰ ਕਹਿ ਦਾਂ ਜਾਂ ਜਿਹੜੇ ਵੀ ਇਨਫਰਾਸਟਰਕਚਰ ਦੀ ਡਿਵੈਲਪਮੈਂਟ ਵਾਸਤੇ ਜਿਨ੍ਹਾਂ ਨੇ ਪੌਦੇ ਕੱਟੇ ਸੀ, ਵੈਸੇ ਤਾਂ ਨੈਤਿਕਤਾ ਇਹ ਇਹ ਮੰਗ ਕਰਦੀ ਹੈ ਵੀ ਹਰ ਇੱਕ ਨੂੰ ਆਪੋ ਆਪਣਾ ਜਿਹੜਾ ਇਸ਼ਟ ਮੰਨ ਕੇ, ਇੱਕ ਧਰਮ ਮੰਨ ਕੇ ਸਾਨੂੰ ਆਪਣੇ ਕਰਮ ਕਰਨੇ ਚਾਹੀਦੇ ਆ। ਅਤੇ ਜੇ ਉਹ ਕੀਤੇ ਹੁੰਦੇ ਤਾਂ ਇਹ ਪਾੜਾ ਨਹੀਂ ਸੀ ਪੈਣਾ ਜਿਹੜਾ ਪੈਂਤੀ ਕੁ percent plus minus green cover ਧਰਤੀ 'ਤੇ ਚਾਹੀਦਾ। ਅਤੇ ਮੈਂ ਦੱਸ ਦਿਆਂ, ਬੜਾ ਵਿਦ ਵੈਰੀ ਹੈਵੀ ਹਾਰਟ ਮੈਂ ਤੁਹਾਨੂੰ ਦੱਸ ਰਿਹਾ ਵੀ ਅੱਜ ਸਿਰਫ ਸਾਡਾ ਜਿਹੜਾ ਗ੍ਰੀਨ ਕਵਰ ਧਰਤੀ 'ਤੇ ਆ, ਇਹ ਜਿਹੜਾ ਪੰਜ ਪਰਸੈਂਟ ਵੱਧ, ਪੰਜ ਛੇ ਪਰਸੈਂਟ ਪਲੱਸ ਮਾਈਨਸ ਜਿਹੜਾ ਉਹ ਜਿਹੜਾ ਹੋ ਰਿਹਾ, ਇਸੇ ਹੀ ਕਾਰਨ ਕਰਕੇ ਕਈ ਕਿਸਮ ਦੀਆਂ ਸਾਹ ਦੀਆਂ ਬਿਮਾਰੀਆਂ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇਹ ਹੋ ਰਹੀਆਂ। ਨਾ ਹੋਣ ਉਹਦੇ ਵਾਸਤੇ ਮੈਂ ਸਲੋਗਨ ਤੁਹਾਨੂੰ ਦਿੰਦਾ। ਪਹਿਲੋਂ ਆਮ ਕਰਕੇ ਸੀ ਸਲੋਗਨ ਹਰ ਮਨੁੱਖ ਲਾਵੇ ਇੱਕ ਰੁੱਖ, ਅਤੇ ਹੁਣ ਇਹ ਜਿਹੜਾ ਪਾੜਾ ਗਿਣਤੀ ਜਿਹੜੀ ਆ ਜਿਹੜੀ ਆ ਇਹ ਇਹ ਇੱਕ ਆਪਣਾ ਹਿੰਦੁਸਤਾਨ ਦੀ ਜੇ ਅਸੀਂ ਗੱਲ ਕਰਦੇ ਹਾਂ, ਪ੍ਰਤੀ ਵਿਅਕਤੀ ਚਾਰ ਸੌ ਅਤੇ ਜਿਹੜੇ ਆ ਉਹ ਵੀਹ ਦਰੱਖਤ ਚਾਹੀਦੇ, ਅਤੇ ਹੁਣ ਸਿਰਫ ਅਠਾਈ ਦਰੱਖਤ ਜਿਹੜੇ ਉਹ ਸਾਡੇ ਹਿੰਦੁਸਤਾਨ 'ਚ ਰਹਿ ਗਏ ਨੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਸਾਰਿਆਂ ਨੂੰ ਵੀ ਅਸੀਂ ਇਹ ਹਰ ਮਨੁੱਖ ਹੁਣ ਲਾਵੇ ਦਸ ਰੁੱਖ ਅਤੇ ਸਾਂਭੇ ਘੱਟੋ ਘੱਟ ਸੌ ਰੁੱਖ, ਉਸ ਤੋਂ ਵੀ ਵੱਧ ਸਾਂਭੇ, ਤਾਂ ਜਾ ਕੇ ਇਹ ਜਿਹੜਾ ਪਾੜਾ ਪੈ ਗਿਆ ਧਰਤੀ ਦੇ ਵਿੱਚ ਦਰੱਖਤਾਂ ਦੀ ਗਿਣਤੀ ਦਾ, ਉਹ ਪੂਰਾ ਹੋ ਸਕਦਾ। ਅਤੇ ਮੈਂ ਸਮਝਦਾ ਵੀ ਸਾਡੀ ਪੰਛੀਆਂ ਦੇ ਰੈਣ ਬਸੇਰੇ, ਸਾਡੇ ਜਿਹੜੀ ਆ ਮੈਡੀਸਨਲ ਵੈਲਿਊਜ਼ ਦੇ ਪਲਾਂਟਸ, ਸਾਡੀ ਆਕਸੀਜਨ ਦੀਆਂ ਫੈਕਟਰੀਆਂ, ਇਹ ਸਾਰੀਆਂ ਜਿਹੜੀਆਂ ਤਾਂ ਹੀ ਇਹ ਸਾਨੂੰ ਸਾਡਾ ਕੁਦਰਤ ਦਾ ਕਾਇਨਾਤ ਆ ਜਿਹੜੇ ਨੂੰ ਹਰਿਆ ਭਰਿਆ ਹੋਣ ਦੇ ਵਿੱਚ ਸਹਾਈ ਹੋ ਸਹਾਈ ਹੋ ਸਕਦੇ।
ਬਹੁਤ ਸਾਰੀਆਂ ਅੰਮ੍ਰਿਤਸਰ ਦੇ ਵਿੱਚ ਸੰਸਥਾਵਾਂ ਨੇ ਜਿਹੜੀਆਂ ਕਿ ਖਾਸ ਕਰਕੇ ਵਾਤਾਵਰਨ ਦੇ ਉੱਤੇ ਕੰਮ ਕਰ ਰਹੀਆਂ ਨੇ। ਅਸੀਂ ਸੋਸ਼ਲ ਮੀਡੀਆ 'ਤੇ ਅਕਸਰ ਵੇਖਦੇ ਹਾਂ ਕਿ ਜਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਵੀ ਲਾਸਟ ਟਾਈਮ ਵੀ ਇੱਕ ਤੁਹਾਡੀ ਮੀਟਿੰਗ ਡੀ ਸੀ ਸਾਹਿਬ ਦੇ ਨਾਲ ਹੋਈ ਸੀ, ਉਹਨਾਂ ਨੇ ਵੀ ਬੜਾ ਆਸ਼ਵਾਸਨ ਦਿੱਤਾ ਕਿ ਇਸ ਕੰਮ ਦੇ ਲਈ ਅਸੀਂ ਤੁਹਾਡੇ ਨਾਲ ਹਾਂ। ਮੈਂ ਚਾਹਾਂਗਾ ਕਿ ਥੋੜ੍ਹਾ ਇਸ ਬਾਰੇ ਵੀ ਦੱਸਿਆ ਜਾਵੇ ਕਿ ਪ੍ਰਸ਼ਾਸਨ ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ।
ਦੇਖੋ ਜੀ, ਪ੍ਰਸ਼ਾਸਨ ਪੂਰੀ ਤਰ੍ਹਾਂ ਜਾਗਰੂਕ ਹੈ। ਜਿਵੇਂ ਤੁਸੀਂ ਦੱਸਿਆ ਵੀ ਡੀ ਸੀ ਮੈਡਮ ਨੇ ਇਹ ਮੀਟਿੰਗ ਲਈ ਸੀ। ਮੈਂ ਡਿਸਟ੍ਰਿਕਟ ਐਨਵਾਇਰਮੈਂਟ ਕਮੇਟੀ ਮੈਂਬਰ ਹਾਂ। ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸਦਿਆਂ ਮਾਣ ਮਹਿਸੂਸ ਕਰਦਾ, ਔਰ ਐਨਵਾਇਰਮੈਂਟ ਦੇ ਉੱਤੇ ਕੰਮ ਕਰਨ ਵਾਸਤੇ ਮੈਨੂੰ ਇੱਕ ਹਰਿਆਵਲ ਪੰਜਾਬ ਸਾਡੀ ਇੱਕ ਲਹਿਰ ਆ, ਉਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਕੰਮ ਕਰਦੇ ਹਾਂ। ਅੰਮ੍ਰਿਤਸਰ ਹਰਿਆਵਲ ਮੰਚ, ਜਿਹਦਾ ਮੈਂ ਪ੍ਰੈਜ਼ੀਡੈਂਟ ਹਾਂ, ਇੱਥੇ ਅੰਮ੍ਰਿਤਸਰ ਦੇ ਵਿੱਚ ਅਸੀਂ ਬਹੁਤ ਕੰਮ ਕੀਤਾ ਇਸ ਪਲੇਟਫਾਰਮ ਦੇ ਉੱਤੋਂ। ਅੰਮ੍ਰਿਤਸਰ ਦੇ ਵਿੱਚ ਇਨ ਐਂਡ ਅਰਾਊਂਡ ਅੰਮ੍ਰਿਤਸਰ ਅਸੀਂ ਸਾਵੀ ਸਵਿੰਦਰ ਜੀ, ਅਸੀਂ ਜਿਹੜੇ ਆ ਉਣੱਤੀ ਮਿੰਨੀ ਜੰਗਲ, ਮਿੰਨੀ ਫੋਰੈਸਟ ਜਿਹੜੇ ਆ ਉਹ ਕ੍ਰੀਏਟ ਕੀਤੇ, ਜਿਹਦੇ ਵਿੱਚੋਂ ਸਰ ਲਗਭਗ ਸਰਕਾਰੀ ਜ਼ਮੀਨਾਂ ਦੇ ਉੱਤੇ, ਜਿਵੇਂ ਇਬਨ ਪਿੰਡ ਹੈ, ਉਹ ਉਹ ਇਬਨ ਪਿੰਡ ਦੇ ਸਰਪੰਚ ਦੇ ਕੋਲੋਂ ਅਸੀਂ ਵਿਧੀਵਤ ਤਰੀਕੇ ਕੋਲ ਮਤਾ ਪਾਸ ਕਰਵਾ ਕੇ, ਏ ਡੀ ਸੀ ਡਿਵੈਲਪਮੈਂਟ ਕੋਲੋਂ ਮਨਜ਼ੂਰੀ ਲੈ ਕੇ, ਨਰੇਗਾ ਦੀ ਨਾਲ ਲੇਬਰ ਦਾ ਸਹਾਇਤਾ ਲੈ ਕੇ, ਪੂਰੀ ਉਹਦੀ ਚਾਰ ਦੀਵਾਰੀ ਕਰਕੇ, ਦਸ ਕਨਾਲ ਜ- ਉਹ ਜ਼ਮੀਨ ਸੀਗੀ, ਪੂਰੀ ਉਹਦੀ ਫੈਂਸਿੰਗ ਕਰਕੇ, ਉਹਦੇ ਵਿੱਚ ਪਾਣੀ ਦਾ ਪ੍ਰਬੰਧ ਕਰਕੇ ਉੱਥੇ ਸਾਡਾ ਲਗਭਗ ਤਿੰਨ ਕੁ ਹਜ਼ਾਰ ਅਸੀਂ ਬੂਟਾ ਲਾਇਆ ਸੀ। ਇਸੇ ਤਰ੍ਹਾਂ ਡੀ ਸੀ ਸਾਹਿਬ ਸੀਗੇ ਹਰਪ੍ਰੀਤ ਜੀ ਸੂਦਨ, ਉਹਨਾਂ ਨੇ ਮੈਨੂੰ ਬੁਲਾ ਕੇ ਕਿਹਾ ਵੀ ਕੋਹਲੀ ਸਾਹਿਬ, ਆਪਾਂ ਨਿਊ ਅੰਮ੍ਰਿਤਸਰ ਜਿਹੜਾ ਸੌਰੀ ਰਣਜੀਤ ਐਵਨਿਊ ਦੇ ਵਿੱਚ ਜਿੱਥੇ ਏਅਰ ਫੋਰਸ ਦੇ ਕੁਆਟਰ ਹੈ, ਜਦੋਂ ਦਾ ਪਠਾਨਕੋਟ ਹਮਲਾ ਹੋਇਆ ਸੀ, ਕੁਛ ਉਹਨਾਂ ਨੇ ਪੈਰਾਮੀਟਰਸ ਕੀਤੇ, ਕੁਛ ਏਰੀਏ 'ਚ ਉਹਨਾਂ ਕੰਸਟਰਕਸ਼ਨ ਜ਼ੋਨ ਜ਼ੀਰੋ ਕਰ ਦਿੱਤਾ ਸੀ। ਉਹਦੇ 'ਚ ਸਾਨੂੰ ਉਹਨਾਂ ਨੇ ਸੱਤ ਕਨਾਲ ਧਰਤੀ ਦਿੱਤੀ, ਉਹਦੇ 'ਚ ਅਸੀਂ ਇੱਕ ਮਿਨੀ ਜੰਗਲ ਕ੍ਰੀਏਟ ਕੀਤਾ। ਅਤੇ ਜਿਹੜਾ ਓਲਡ ਫੋਕਲ ਪੁਆਇੰਟ ਹੈ ਆ, ਜਿਹੜੇ ਸਾਡੇ ਵਿਜ ਸਾਹਿਬ ਜਿਹੜੇ ਪੀ ਪੀ ਸੀ ਬੀ ਦੇ ਚੇਅਰਮੈਨ ਸੀਗੇ, ਉਹਨਾਂ ਨੇ ਸਾਨੂੰ ਤਿੰਨ ਏਕੜ ਜ਼ਮੀਨ ਇੱਥੇ ਦਿੱਤੀ। ਉਹਦੇ ਵਿੱਚ ਅਸੀਂ ਬਹੁਤ ਵੱਡਾ ਮਿਨੀ ਜੰਗਲ ਲਾਇਆ। ਮੈਨੂੰ ਦੱਸਦਿਆਂ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਉਹ ਤਿੰਨ ਸਾਲ, ਸਾਢੇ ਤਿੰਨ ਸਾਲ ਉਸ ਜੰਗਲ ਦੀ ਉਮਰ ਹੈ। ਜਿੰਨੇ ਵੀ ਜੰਗਲ ਲਾਏ ਸਾਡੇ ਜਿਹੜੇ ਆ ਦਸ ਬਾਰਾਂ ਫੁੱਟ ਤੋਂ ਵੱਧ ਉਹਨਾਂ ਦੀ ਹਾਈਟ, ਵੀਹ ਵੀਹ ਫੁੱਟ ਤੋਂ ਕਈ ਜਿਹੜੇ ਸਾਡੇ ਪਲਾਂਟਸ ਆ, ਉਹ ਵੀਹ ਫੁੱਟ ਤੋਂ ਹਾਈਟ ਜਿਹੜੀ ਆ ਉਹ ਵੱਧ ਗੇਨ ਕਰ ਗਏ ਆ। ਭਰੋ ਭਾਲ ਪਿੰਡ ਬਾਰਡਰ 'ਤੇ ਆ, ਉੱਥੇ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਦੇ ਨਾਲ ਸਾਡੇ ਰੋਹਿਤ ਮਹਿਰਾ ਸਰ ਆ ਉਹ ਅਤੇ ਉਹਨਾਂ ਦੀ ਸਾਰੀ ਟੀਮ ਅਸੀਂ ਨਾਲ ਅਤੇ plus border security force B S F ਦੀ ਫੋਰਸ ਨੇ ਭਰੋਪਾਲ ਪਿੰਡ ਦੇ ਵਿੱਚ ਪਿੰਡ ਦੀ ਪੰਚਾਇਤ ਦੇ ਨਾਲ ਰਲ ਕੇ ਅਸੀਂ ਉੱਥੇ ਇੱਕ ਏਕੜ ਦੇ ਵਿੱਚ ਇੱਕ ਮਿਨੀ ਜੰਗਲ ਕ੍ਰੀਏਟ ਕੀਤਾ। ਮੈਂ ਸਮਝਦਾ ਕਿ ਸਾਨੂੰ ਮੈਨੂੰ ਮਨ ਦੇ ਵਿੱਚ ਇੱਕ ਖੁਸ਼ੀ ਆ, ਸ਼ਾਂਤੀ ਆ ਕਿ ਸਾਡੇ ਇਸ ਅੰਮ੍ਰਿਤਸਰ ਦੇ ਵਿੱਚ ਜਿਹੜੇ ਸ ਭਗਤ ਪੂਰਨ ਸਿੰਘ ਜੀ ਬੜੇ ਲੰਮੇ ਸਮੇਂ ਤੋਂ ਇਹ ਪ੍ਰੇਰਦੇ ਆ ਰਹੇ ਸੀ ਵੀ ਵੱਧ ਤੋਂ ਵੱਧ ਦਰੱਖਤ ਲਾਓ, ਪਾਣੀ ਬਚਾਓ, ਅਤੇ ਅਸੀਂ ਪਾਣੀ ਬਚਾਉਣ ਦੇ ਉੱਤੇ ਬੜੇ ਸੈਮੀਨਾਰ ਕੀਤੇ ਨੇ। ਅਤੇ ਮੈਂ ਡਿਸਟ੍ਰਿਕਟ ਐਨਵਾਇਰਮੈਂਟ ਕਮੇਟੀ ਮੈਂਬਰ ਹੋਣ ਦੇ ਨਾਤੇ ਹਮੇਸ਼ਾ ਡੀ ਸੀ ਸਾਹਿਬ ਵੱਲੋਂ ਜਿਹੜੀਆਂ ਵੀ ਸਾਨੂੰ ਇਹ ਕੋਈ ਇਸ ਤਰ੍ਹਾਂ ਟਾਸਕ ਮਿਲਦੇ ਆ, ਉਹ ਵੱਧ ਤੋਂ ਵੱਧ ਪੂਰੇ ਕਰੀਦੇ ਆ। ਸਾਡੀਆਂ ਐਨ ਜੀ ਓਜ਼, ਮਿਸ਼ਨ ਆਗਾਜ਼ ਹੈ, ਹਰਿਆਵਲ ਜਿਹੜੀ ਅੰਮ੍ਰਿਤਸਰ ਹਰਿਆਵਲ ਮੰਚ ਹੈ, ਅੰਮ੍ਰਿਤਸਰ ਵਿਕਾਸ ਮੰਚ ਹੈ, ਸਾਡੀ ਜਿਹੜੀ ਹੈਗੀ ਹੈ ਏਕ ਜੋਤ ਲੰਗਰ ਸੇਵਾ ਸੁਸਾਇਟੀ, ਜਿਹੜੀ ਹੋਰ ਵੀ ਬੜੀਆਂ ਸਾਡੀਆਂ ਜਿਹੜੀਆਂ ਸੁਸਾਇਟੀਆਂ, ਜਿਹੜੀਆਂ ਐਨ ਜੀ ਓਜ਼ ਨੇ, ਨਾਮਵਰ ਜਿਹੜੀਆਂ ਐਨ ਜੀ ਓਜ਼ ਆ, ਵੱਧ ਤੋਂ ਵੱਧ ਇਸ ਵਿਸ਼ੇ 'ਤੇ ਕੰਮ ਕਰਦੀਆਂ, ਆਪਣੇ ਵੱਧ ਤੋਂ ਵੱਧ ਪਲਾਂਟੇਸ਼ਨ ਡਰਾਈਵ ਚੱਲਦੀਆਂ। ਹੁਣ ਵੀ ਅਸੀਂ ਜਿਹੜੇ ਆ ਥੋੜ੍ਹੇ ਐਨਵਾਇਰਮੈਂਟ ਡੇ ਦੇ ਉੱਤੇ ਦੋ ਹਜ਼ਾਰ ਸਕੁਏਅਰ ਯਾਰਡ ਜਗ੍ਹਾ ਸਾਨੂੰ ਦਿੱਤੀ ਸੀਗੀ ਇਹਦੇ 'ਚ ਓਲਡ ਫੋਕਲ ਪੁਆਇੰਟ 'ਚ ਫਿਰ ਤੋਂ ਨਵੇਂ ਸਿਰੇ ਤੋਂ ਸਾਡੇ ਵਿਜ ਸਾਹਿਬ ਨੇ, ਹੁਣ ਤੇ ਉਹ ਸਾਬਕਾ ਪੀ ਪੀ ਸੀ ਬੀ ਦੇ ਚੇਅਰਮੈਨ ਹੋ ਗਏ ਆ, ਉੱਥੇ ਕਮਲ ਡਾਲਮੀਆ ਜੀ ਅਤੇ ਅਸੀਂ ਅੰਮ੍ਰਿਤਸਰ ਹਰਿਆਵਲ ਮੰਚ ਵੱਲੋਂ ਰਲ ਕੇ ਜਿਹੜੇ ਉੱਥੇ ਦੋ ਹਜ਼ਾਰ ਸਕੁਏਅਰ ਯਾਰਡਸ ਦੇ ਵਿੱਚ ਪੂਰਾ ਪਾਣੀ ਦਾ ਪ੍ਰਬੰਧ ਕਰਕੇ ਉੱਥੇ ਪੂਰਾ ਜਿਹੜੀ ਆ ਵਰਮੀ ਕੰਪੋਸਟ ਦੀ ਖਾਦ ਪਾ ਕੇ ਲਗਭਗ ਸੌ ਪਲਾਂਟਸ ਅਸੀਂ ਉਹਦੇ ਵਿੱਚ ਜਿਹੜੇ ਆ, ਤੁਹਾਨੂੰ ਮੈਨੂੰ ਦੱਸਦਿਆਂ ਖੁਸ਼ੀ ਮਹਿਸੂਸ ਹੋ ਰਹੀ ਆ, ਅੰਬ ਦੇ ਬੂਟੇ, ਦੁਸਹਿਰੀ ਅੰਬ ਉਹਦੇ ਵਿੱਚ ਪੂਰੇ ਦਾ ਪੂਰਾ ਅਸੀਂ ਲਾਇਆ। ਇਸੇ ਤਰ੍ਹਾਂ ਹੋਰ ਵੀ ਸਾਡੇ ਕੋਲੇ ਹੁਣ ਸਾਡੇ ਐਸ ਡੀ ਓ ਮੇਰੇ ਮਿੱਤਰ ਨੇ, ਮੈਂ ਮਹਿਕਮਾ ਨਹਿਰ 'ਚੋਂ ਰਿਟਾਇਰ ਹੋਇਆ ਐਸ ਡੀ ਓ, ਉੱਥੇ ਹੈਗੇ ਨੇ ਮਿੱਤਰ, ਮੈਂ ਉਹਨਾਂ ਦਾ ਨਾਮ ਸਿਮਰਦੀਪ ਆ ਸ਼ਾਇਦ ਰਈਏ। ਅਸੀਂ ਇੱਕ ਮਿਨੀ ਜੰਗਲ ਉੱਥੇ ਬਾਬਾ ਖਡੂਰ ਸਾਹਿਬ ਕਾਰ ਸੇਵਾ ਵਾਲਿਆਂ ਦੀ ਹੈਲਪ ਦੇ ਨਾਲ ਅਸੀਂ ਲਾਉਣ ਜਾ ਰਹੇ ਹਾਂ।
ਅਤੇ ਇੱਕ ਹੈਗਾ ਕਿ ਇੱਕ ਟੀਚਾ ਪਿੱਛੇ ਤੁਸੀਂ ਮਿੱਥਿਆ ਸੀ ਕਿ ਘਰ ਦੇ ਵਿੱਚ ਕਿਸੇ ਦਾ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਚਾਹੇ ਕੋਈ ਜਨਮ ਦਿਨ ਹੈ, ਚਾਹੇ ਕੋਈ ਵਿਆਹ ਸ਼ਾਦੀ ਹੈ, ਚਾਹੇ ਕੁਛ ਵੀ ਹੈ, ਉਹਦੇ ਵਿੱਚ ਇੱਕ ਟੀਚਾ ਮਿੱਥਿਆ ਸੀ ਕਿ ਅਸੀਂ ਜਿਹੜੇ ਗੈਸਟ ਆਉਣੇ ਆ ਅਸੀਂ ਉਹਨਾਂ ਨੂੰ ਇੱਕ ਤੋਹਫੇ ਦੇ ਤੌਰ 'ਤੇ ਇੱਕ ਪੌਦਾ ਜ਼ਰੂਰ ਦੇਣਾ ਹੀ ਦੇਣਾ। ਅਗਰ ਤੁਸੀਂ ਮਠਿਆਈ ਦਾ ਡੱਬਾ ਵੀ ਹੈਗਾ ਤਾਂ ਉਹਦੇ ਨਾਲ ਇੱਕ ਪੌਦਾ ਵੀ ਦਿੱਤਾ।
ਬਿਲਕੁਲ ਜੀ, ਮੈਂ ਤੁਹਾਡਾ ਧੰਨਵਾਦੀ, ਤੁਸੀਂ ਮੈਨੂੰ ਚੇਤਾ ਕਰਾਇਆ, ਮੈਨੂੰ ਯਾਦ ਆ ਗਿਆ। ਮੇਰੀ ਬੇਟੀ ਦਾ ਸੋਲ੍ਹਵਾਂ ਸਾਲ ਸੀ ਜਦੋਂ, ਅਤੇ ਹੁਣ ਤਾਂ ਉਹ ਡਾਕਟਰ ਆ, she is married, ਮੇਰੀ ਸਾਡੀ ਦੋਹਤਰੀ ਵੀ ਆ। ਤੁਸੀਂ ਵੀ ਉਦੋਂ ਆਏ ਸੀ ਅਤੇ ਤੁਸੀਂ ਉਹ ਕਵਰ ਵੀ ਕੀਤਾ ਸੀ।
ਹਾਂਜੀ ਹਾਂਜੀ।
ਅਸੀਂ ਅਖੰਡ ਪਾਠ ਸਾਹਿਬ ਘਰੇ ਕਰਕੇ ਅਤੇ ਲੰਗਰ ਪ੍ਰਸ਼ਾਦੇ ਦੇ ਨਾਲ ਬਾਹਰ ਪੂਰੇ ਉਦੋਂ ਅਸੀਂ ਲਗਭਗ ਛੇ ਸੱਤ ਸੌ ਪਲਾਂਟਸ ਲਿਆ ਕੇ ਰੱਖੇ ਸੀ ਅਤੇ ਇੰਨੇ ਕੁ ਸਾਡੇ ਗੈਸਟ ਸੀ ਅਤੇ ਹਰ ਇੱਕ ਨੂੰ ਅਸੀਂ ਇਹ ਦਿੱਤਾ ਸੀ। ਨਾਲ ਉਦੋਂ ਅਸੀਂ ਇਹ ਪ੍ਰੇ ਉਦੋਂ ਆਪਣੇ ਸ਼ਬਦਾਂ ਦੇ ਰਾਹੀਂ ਉੱਥੇ ਬੈਠੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਜਿਹੜੇ ਸਾਡੇ ਕੀਰਤਨੀਏ ਸਿੰਘ ਸੀ, ਉਹਨਾਂ ਦੇ ਕੋਲੋਂ ਵੀ ਅਸੀਂ ਜਿਹੜਾ ਸ਼ਬਦ ਗਾਇਨ ਬਲਿਹਾਰੀ ਕੁਦਰਤ ਵਸਿਆ। ਅਤੇ ਉਸ ਤੋਂ ਅਗਾਂਹ ਜਦੋਂ ਵੀ ਅਸੀਂ ਕਿਸੇ ਵੀ ਪ੍ਰੋਗਰਾਮਾਂ ਦੇ ਵਿੱਚ ਜਾ ਕੇ, ਰੋਟਰੀ ਕਲੱਬ, ਲਾਇਨਸ ਕਲੱਬ, ਧਾਰਮਿਕ ਸ ਇਕੱਠਾਂ ਦੇ ਵਿੱਚ ਜਦੋਂ ਵੀ ਅਸੀਂ ਕਿਤੇ ਇਕੱਠੇ ਹੁੰਦੇ ਹਾਂ, ਅਤੇ ਜਿਹੜਾ ਮੇਰਾ ਜਦੋਂ ਲੈਕਚਰ ਹੁੰਦਾ ਉਹਦੇ 'ਚ ਇਹੀ ਸੁਨੇਹਾ ਹੁੰਦਾ ਵੀ ਅਸੀਂ ਆਪਣੇ ਜਿਹੜੇ ਪੁਰਖੇ ਆ ਉਹਨਾਂ ਦੀਆਂ ਬਰਸੀਆਂ ਦੇ ਉੱਤੇ, ਜਦੋਂ ਅਸੀਂ ਆਪਣੀਆਂ ਮੈਰਿਜ ਐਨੀਵਰਸਰੀਜ਼ ਮਨਾਉਂਦੇ ਹਾਂ ਉਹਦੇ ਉੱਤੇ, ਅਤੇ ਜਿਹੜੇ ਸਾਡੇ ਬੱਚਿਆਂ ਦੇ ਬਰਥਡੇ ਆ ਉਹਨਾਂ ਦੇ ਉੱਤੇ ਬੱਚਿਆਂ ਨੂੰ ਵੀ ਸੁਨੇਹਾ ਦੇਈਦਾ, ਅਤੇ ਅਸੀਂ ਆਪਣੇ ਆਪ 'ਚ ਵੀ ਵਿਚਾਰ ਚਰਚਾ ਹਮੇਸ਼ਾ ਹੀ ਇਹ ਕਰਦੇ ਹਾਂ ਵੀ ਵੱਧ ਤੋਂ ਵੱਧ ਇਹ ਚੱਲਣ, ਇੱਕ ਪਰੰਪਰਾ ਇਹ ਅਸੀਂ ਲੈ ਕੇ ਚੱਲੀਏ, ਔਰ ਅਸੀਂ ਲਗਾਤਾਰ ਲੈ ਕੇ ਚੱਲ ਰਹੇ, ਜਿੰਨੇ ਵੀ ਸਾਡੀ ਮਿੱਤਰ ਮੰਡਲੀ ਹੈ ਉਹਦੇ ਵਿੱਚ ਸਾਡਾ ਪ੍ਰਚਲਨ ਚੱਲ ਰਿਹਾ।
ਮੇਰਾ ਆਖਰੀ ਸਵਾਲ ਹੈਗਾ, ਕਿਉਂਕਿ ਸਮਾਂ ਕੁਛ ਜ਼ਿਆਦਾ ਹੋ ਰਿਹਾ, ਕਿਉਂਕਿ ਹਰਿਆਵਲ 'ਤੇ ਅਸੀਂ ਜਿੰਨੀ ਗੱਲ ਕਰਾਂਗੇ ਮੇਰੇ ਖਿਆਲ 'ਚ ਉਹ ਥੋੜ੍ਹੀ ਪੈ ਜਾਏਗੀ।
ਥੋੜ੍ਹੀ ਹੈ ਜੀ।
ਔਰ ਮੈਂ ਮੇਰਾ ਇੱਕ ਲਾਸਟ ਸਵਾਲ ਤੁਹਾਨੂੰ ਇਹੀ ਹੈ ਕਿ ਕੀ ਤੁਸੀਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਜੇ ਹਰਿਆਵਲ ਦੇ ਪ੍ਰਤੀ, ਕਿਉਂਕਿ ਤੁਸੀਂ ਵੀ ਵਾਤਾਵਰਨ ਪ੍ਰੇਮੀ ਜੇ, ਕਿ ਵੱਧ ਤੋਂ ਵੱਧ ਕਿਸ ਤਰ੍ਹਾਂ ਜਿਹੜੇ ਹੈਗੇ ਰੁੱਖ ਜਿਹੜੇ ਹੈਗੇ ਆ ਲਗਾਉਣੇ ਚਾਹੀਦੇ ਆ, ਜਿਹਦੇ ਨਾਲ ਜਿਹੜਾ ਸਾਡੇ ਖਾਸ ਕਰਕੇ ਪਾਣੀ ਦਾ ਲੈਵਲ ਵੀ ਹੈ, ਜਾਂ ਪਾਣੀ ਅਸੀਂ ਦੇਖਦੇ ਹਾਂ ਕਿ ਪਾਣੀ ਪੀਣ ਯੋਗ ਵੀ ਨਹੀਂ ਹੈਗਾ, ਕਿੰਨ ਕਿਸ ਤਰ੍ਹਾਂ ਉਹਨਾਂ ਨੂੰ ਇਸ ਚੀਜ਼ਾਂ ਨੂੰ ਸਾਰਾ ਜਿਹੜਾ ਹੈਗਾ ਬਚਾਉਣਾ ਚਾਹੀਦਾ?
ਦੇਖੋ ਜੀ, ਮੈਂ ਤਾਂ ਸੰਦੇਸ਼ ਦਿੰਦਾ, ਏਕ ਪੇੜ ਮਾਂ ਕੇ ਨਾਮ, ਏਕ ਪੇੜ ਦੇਸ਼ ਕੇ ਨਾਮ, ਇੱਕ ਸਾਡਾ ਸੰਦੇਸ਼ ਆ। ਮੈਂ ਤੁਹਾਨੂੰ ਦੱਸਦਿਆਂ ਹੋਰ ਖੁਸ਼ੀ ਮਹਿਸੂਸ ਕਰਦਾ ਕਿ ਏਕ ਪੇੜ ਦੇਸ਼ ਦੇ ਨਾਮ ਇੱਕ ਸਾਡੀ ਲਹਿਰ ਆ, ਜਿਹਦੇ ਵਿੱਚ ਮੈਂ ਪੂਰੇ ਪੰਜਾਬ ਦੇ ਵਿੱਚ ਜਨਰਲ ਸਕੱਤਰ ਦੀ ਸੇਵਾ ਨਿਭਾ ਰਿਹਾ, ਅਤੇ ਮੇਰੇ ਨਾਲ ਸਾਡੇ ਪ੍ਰੈਜ਼ੀਡੈਂਟ ਨੇ ਸਰਦਾਰ ਸਰਦਾਰਾ ਸਿੰਘ ਜੌਹਲ, ਜਿਹੜੇ ਐਕਸ ਵੀ ਸੀ ਨੇ ਸੈਂਟਰ ਯੂਨੀਵਰਸਿਟੀ ਦੇ, ਉਹ ਪ੍ਰੈਜ਼ੀਡੈਂਟ ਨੇ। ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਇਸ ਲਹਿਰ ਨੂੰ ਅੱਗੇ ਤੋਰਨ ਦੀ ਕੋਸ਼ਿਸ਼ ਕੀਤੀ ਆ ਵੀ ਏਕ ਪੇੜ ਦੇਸ਼ ਦੇ ਨਾਮ। ਔਰ ਹੁਣ ਜਿਹੜੀ ਆ ਮੇਰਾ ਖਿਆਲ ਆ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ, ਸ਼੍ਰੀਮਾਨ ਸ਼੍ਰੀ ਨਰਿੰਦਰ ਮੋਦੀ ਜੀ ਨੇ ਵੀ ਇਹ ਸਲੋਗਨ ਦਿੱਤਾ ਵੀ ਏਕ ਪੇੜ ਮਾਂ ਕੇ ਨਾਮ। ਇਸ ਚੀਜ਼ ਨੂੰ ਲੈ ਕੇ ਸਾਡਾ ਸੁਨੇਹਾ ਆ ਤੁਹਾਡੇ ਦਰਸ਼ਕਾਂ ਨੂੰ ਵੀ ਆਪਾਂ ਇਸ ਲਹਿਰ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਡਿਸਕਸ ਕਰੀਏ, ਲੋਕਾਂ ਤੱਕ ਜਿੱਥੇ ਵੀ ਸਾਨੂੰ ਸਮਾਂ ਮਿਲਦਾ, ਹੋਰ ਵੀ ਅਸੀਂ ਬਹੁਤ ਗੱਲਾਂ ਬਾਤਾਂ ਕਰਦੇ ਹਾਂ, ਇਸ ਦੀ ਚਰਚਾ ਵੀ ਕੀਤੀ ਜਾਵੇ, ਅਤੇ ਤਾਂ ਜੋ ਵੱਧ ਤੋਂ ਵੱਧ ਅਸੀਂ ਆਪਣੀ ਧਰਤੀ ਨੂੰ ਬੂਟਿਆਂ ਨਾਲ ਸ਼ਿੰਗਾਰ ਕੇ ਅਤੇ ਇਹ ਜਿਹੜੀ ਆਕਸੀਜਨ ਦੀਆਂ ਫੈਕਟਰੀਆਂ ਖੜ੍ਹੀਆਂ ਕਰੀਏ। ਉਹਦੇ ਨਾਲ ਹੀ ਤੁਹਾਡਾ ਜਿਹੜਾ ਇੱਕ ਸਵਾਲ ਸੀ, ਪਾਣੀ, ਧਰਤੀ ਹੇਠਲਾ ਜ਼ਮੀਨ ਦੋਜ਼ ਪਾਣੀ ਜਿਹਦਾ ਵਾਟਰ ਲੈਵਲ ਬਹੁਤ ਨੀਵਾਂ ਜਾ ਰਿਹਾ, ਸਾਲ ਦਰ ਸਾਲ ਉਹ ਜਿਹੜਾ ਜ਼ਮੀਨ ਦੋਜ਼ ਪਾਣੀ ਥੱਲੇ ਜਾ ਰਿਹਾ। ਮੈਂ ਸਮਝਦਾ ਵੀ ਜੇ ਦਰੱਖਤ ਵੱਧ ਤੋਂ ਵੱਧ ਅਸੀਂ ਲਾ ਲਾਂਗੇ ਤਾਂ ਉਹ ਵੀ ਪੂਰਤੀ ਜਿਹੜੀ ਆ ਆਪਣੇ ਆਪ ਹੀ ਹੋ ਜੂਗੀ, ਕਿਉਂਕਿ ਜਿੱਥੇ ਵੱਧ ਦਰੱਖਤ ਹੁੰਦੇ ਉੱਥੇ ਵੱਧ ਬਾਰਿਸ਼ ਹੁੰਦੀ ਆ, ਅਤੇ ਪਾਣੀ ਦਾ ਜਿਹੜਾ ਸਾਧਨ ਧਰਤੀ ਦੇ ਉੱਤੇ ਜੇ ਅਵੇਲੇਬਿਲਟੀ ਆ ਪਾਣੀ ਦੀ, ਤਾਂ ਉਹ ਸਿਰਫ ਅਤੇ ਸਿਰਫ ਇੱਕ ਸਾਧਨ ਬਾਰਿਸ਼।
ਅਤੇ ਇਸ ਪਾਣੀ ਨੂੰ ਜਿਹੜਾ ਉਸ ਬਚਾਉਣ ਵਾਸਤੇ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਜਿਹੜੇ ਵਰਤਣੇ ਚਾਹੀਦੇ। ਅਤੇ ਦਰੱਖਤ ਤਾਂ ਆਪਣੇ ਆਪ ਹੀ ਜਦੋਂ ਦਰੱਖਤ ਝੂਲਦੇ ਨੇ ਅਤੇ ਇਹਨਾਂ ਦੀਆਂ ਜੜ੍ਹਾਂ ਵੀ ਥੱਲੇ ਇਹ ਦਰੱਖਤ ਦੇ ਨਾਲ ਹੀ ਝੂਲਦੀਆਂ, ਅਤੇ ਉਹਦੇ ਨਾਲ ਜਿਹੜੀਆਂ ਜੜ੍ਹਾਂ ਜਦੋਂ ਮਾੜੀਆਂ ਚੰਗੀਆਂ ਹਿਲਦੀਆਂ ਨੇ ਅਤੇ ਉਹ ਥੋੜ੍ਹੀ ਥੋੜ੍ਹੀ ਸਪੇਸ ਨਾਲ ਬਣਾ ਦਿੰਦੀਆਂ, ਅਤੇ ਜਦੋਂ ਬਾਰਿਸ਼ ਪੈਂਦੀ ਇੱਕਦਮ ਰੁੜ੍ਹਦੀ ਨਹੀਂ ਗੀ ਧਰਤੀ ਤੋਂ, ਉਹ ਇੱਕ ਕੈਪਲਰੀ ਐਕਸ਼ਨ ਦੇ ਰਾਹੀਂ ਪਰਕੋਲੇਸ਼ਨ ਦੇ ਨਾਲ, ਸੀਪੇਜ ਦੇ ਨਾਲ ਧਰਤੀ ਦੇ ਵਿੱਚ ਜਾਂਦਾ। ਅਤੇ ਮੈਂ ਸਮਝਦਾ ਵੀ ਜਿੰਨੇ ਦਰੱਖਤ ਵੱਧ ਲਾਵਾਂਗੇ, ਬਾਰਿਸ਼ਾਂ ਜ਼ਿਆਦੀਆਂ ਹੋਣਗੀਆਂ ਅਤੇ ਨਾਲ ਦੀ ਨਾਲ ਧਰਤੀ ਦੇ ਥੱਲੇ ਪਾਣੀ ਵੀ ਜੀਰਦਾ ਇਹਦੀਆਂ ਜੜ੍ਹਾਂ ਦੇ ਨਾਲ। ਇਹ ਤਾਂ ਇਹਦੀ ਇੱਕ ਇਹਦਾ ਇੱਕ ਗੁਣ ਆ ਦਰੱਖਤਾਂ ਦਾ, ਇਹ ਆਪਣੇ ਦੁਆਲੇ ਜਿਹੜੀ ਇਹ ਜਿੰਨੀ ਇਹਦੀ ਕਨੋਪੀ ਉੱਪਰ ਹੁੰਦੀ, ਉਸ ਤੋਂ ਬਾਅਦ ਕਈ ਗੁਣਾ ਵੱਧ ਥੱਲੇ ਧਰਤੀ ਦੇ ਲਾਗੇ ਆਪਣੇ ਜੜ੍ਹਾਂ ਦੇ ਨਾਲ। ਇਹ ਇਹਦੇ ਇੱਕ ਤੁਹਾਨੂੰ ਦੱਸਿਆ ਵੀ ਇਹਦੇ 'ਚ ਇੱਕ ਇਹ ਪਰਮਾਤਮਾ ਵੱਲੋਂ ਦਾਤ ਆ, ਸ਼ਕਤੀ ਆ ਵੀ ਇਹ ਧਰਤੀ ਦੇ ਥੱਲੇ ਆਪਣਾ ਪਾਣੀ ਇਕੱਠਾ ਕਰਕੇ ਰੱਖਦਾ।
ਕੋਹਲੀ ਸਾਹਿਬ, ਬਹੁਤ ਬਹੁਤ ਧੰਨਵਾਦ, ਕਿਉਂਕਿ ਦਰਸ਼ਕਾਂ ਨੂੰ ਬਹੁਤ ਸਾਰੀ ਜਾਣਕਾਰੀ ਜਿਹੜੀ ਹੈਗੀ ਹੈ ਸਾਡੀ ਇੰਟਰਵਿਊ ਦੇ ਥਰੂ ਜ਼ਰੂਰ ਮਿਲੇਗੀ, ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਵੀ ਸਾਡੇ ਇਹ ਵਾਲਾ ਇੰਟਰਵਿਊ ਵੇਖਦੇ ਹੋਣਗੇ ਅਤੇ ਵੱਧ ਤੋਂ ਵੱਧ ਰੁੱਖ ਜਿਹੜੇ ਆ ਉਹ ਵੀ ਲਗਾਉਣਗੇ। ਔਰ ਜਿਹੜੀ ਇੱਕ ਕੋਹਲੀ ਸਾਹਿਬ ਨੇ ਗੱਲ ਕਹੀ ਹੈ ਕਿ ਘਰ ਦੇ ਵਿੱਚ ਜੋ ਵੀ ਪ੍ਰੋਗਰਾਮ ਹੁੰਦਾ, ਉੱਥੇ ਜ਼ਰੂਰ ਇੱਕ ਪੌਦਾ ਜਿਹੜਾ ਵੀ ਤੁਹਾਡੇ ਘਰ ਮਹਿਮਾਨ ਆਉਂਦਾ ਉਹਨੂੰ ਜ਼ਰੂਰ ਦਿਓ। ਇਹ ਸੀ ਦਲਜੀਤ ਸਿੰਘ ਕੋਹਲੀ ਜੀ, ਜਿਨ੍ਹਾਂ ਨੇ ਵਾਤਾਵਰਨ ਦੇ ਪ੍ਰਤੀ ਜਿਹੜਾ ਹੈਗਾ ਲੋਕਾਂ ਨੂੰ ਬੜਾ ਜਾਗਰੂਕ ਕੀਤਾ, ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਿਹੜਾ ਇੰਟਰਵਿਊ ਅਸੀਂ ਕੀਤਾ ਵਾਤਾਵਰਨ ਦੇ ਉੱਤੇ ਔਰ ਪਸੰਦ ਆਏਗਾ, ਔਰ ਪਸੰਦ ਫੇਰ ਹੀ ਸਾਨੂੰ ਪਤਾ ਲੱਗੇਗਾ ਅਗਰ ਤੁਹਾਡੇ ਲਾਈਕ ਔਰ ਕਮੈਂਟਸ ਜਿਹੜੇ ਨੇ ਉਹ ਵੀ ਬੜੇ ਜ਼ਰੂਰੀ ਨੇ। ਔਰ ਇਸ ਦੇ ਪ੍ਰਤੀ ਅਗਰ ਕੋਈ ਸਾਡੇ ਵਾਸਤੇ ਸੁਝਾਅ ਵੀ ਹੈਗਾ ਤਾਂ ਤੁਸੀਂ ਸਾਨੂੰ ਕਮੈਂਟਸ ਰਾਹੀਂ ਜ਼ਰੂਰ ਦਿਓ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ Savinder Singh, Voice of India twenty four by seven, Amritsar.